Gurbani Katha Chamatkar channel subscribe ਕਰ ਲਿਓ ਜੀ। ਤੁਹਾਨੂੰ ਜਿਵੇਂ ਪਤਾ ਹੀ ਹੈ ਸਾਧ ਸੰਗਤ, ਤੁਸੀਂ ਜਾਣਦੇ ਹੋ ਭਲੀ ਭਾਂਤ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਭਾਈ ਸਾਹਿਬ ਖਡੂਰ ਸਾਹਿਬ ਤੋਂ ਚੋਣ ਲੜਨਗੇ, ਆਜ਼ਾਦ ਚੋਣ ਲੜਨਗੇ। ਤੇ ਆਪਾਂ ਉਸ ਸੰਬੰਧ ਦੇ ਵਿੱਚ ਕੁਝ ਬੇਨਤੀਆਂ ਕਰਨੀਆਂ ਵੀ ਕਿਸ ਤਰ੍ਹਾਂ ਭਾਈ ਸਾਹਿਬ ਜਿੱਤ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵਾਲਿਆਂ ਨੂੰ ਵਿਰਸਾ ਸਿੰਘ ਵਲਟੋਹਾ ਮਿਲਣ ਪਹੁੰਚੇ। ਸੋ ਕਿਸ ਤਰ੍ਹਾਂ ਦੀ ਰਣਨੀਤੀ ਹੋਏਗੀ? ਸੋ ਜਿੱਥੇ ਉਹਨਾਂ ਦੇ ਪਿਤਾ ਮਾਤਾ ਨੂੰ, ਉਹਨਾਂ ਦੇ ਚਾਚਾ ਜੀ ਨੂੰ ਵਿਰਸਾ ਸਿੰਘ ਵਲਟੋਹਾ ਨੇ ਮੁਲਾਕਾਤ ਕੀਤੀ, ਮਿਲ ਕੇ ਦੱਸਿਆ, ਲੋਕ ਸਭਾ ਚੋਣਾਂ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਨੇ। ਮੁਲਾਕਾਤ ਬੜੇ ਹੀ ਵਧੀਆ ਮਾਹੌਲ ਦੇ ਵਿੱਚ ਹੋਈ। ਵਲਟੋਹਾ ਸਾਹਿਬ ਨੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮੌਜੂਦਾ ਚੋਣਾਂ ਵਿੱਚ ਸਹਿਯੋਗ ਦੇਣ ਸੰਬੰਧੀ ਵੀ ਬੇਨਤੀ ਕੀਤੀ, ਪਰ ਜਿੱਥੇ ਪਰਿਵਾਰ ਨੇ ਉਹਨਾਂ ਨੂੰ ਮਨ੍ਹਾ ਕਰ ਦਿੱਤਾ ਵੀ ਅਸੀਂ ਤੁਹਾਡੀ ਹਮਾਇਤ ਨਹੀਂ ਕਰਾਂਗੇ, ਚੋਣ ਆਪਦੀ ਆਪਦੀ ਤੁਸੀਂ ਆਪ ਲੜੋ, ਚੋਣ ਤੁਸੀਂ ਲੜ ਸਕਦੇ ਹੋ, ਤੁਸੀਂ ਲੜੋ, ਅਸੀਂ ਤੁਹਾਨੂੰ ਸਮਰਥਨ ਨਹੀਂ ਦੇਵਾਂਗੇ। ਉਧਰ ਦੂਜੇ ਪਾਸੇ ਸ਼ਾਬਾਸ਼ੀ ਮੈਂ ਸਮਝਦਾ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੇ ਖਡੂਰ ਸਾਹਿਬ ਦੀ ਸੀਟ ਅੰਮ੍ਰਿਤਪਾਲ ਸਿੰਘ ਲਈ ਛੱਡਤੀ। ਉੱਥੋਂ ਕਹਿੰਦੇ ਅਸੀਂ ਆਪਣਾ ਕੈਂਡੀਡੇਟ ਕੋਈ ਨਹੀਂ ਐਲਾਨਾਂਗੇ, ਕੋਈ ਕੈਂਡੀਡੇਟ ਨਹੀਂ ਉੱਥੋਂ ਐਲਾਨਿਆ ਉਹਨਾਂ ਨੇ। ਮਤਲਬ ਐਲਾਨਿਆ ਸੀ ਹਰਪਾਲ ਸਿੰਘ ਬਲੇਰ ਉੱਥੋਂ ਉਮੀਦਵਾਰ ਸੀ, ਪਰ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਕਰਕੇ ਆਪਣਾ ਨਾਮ ਵਾਪਸ ਲੈ ਲਿਆ, ਨਾਮਜ਼ਦਗੀ ਵਾਪਸ ਵਾਪਸ ਲੈ ਲਈ ਵੀ ਅਸੀਂ ਉੱਥੋਂ ਚੋਣ ਨਹੀਂ ਲੜਾਂਗੇ। ਇਹ ਹੁੰਦਾ ਪੂਰਨ ਰੂਪ ਦੇ ਵਿੱਚ ਸਮਰਥਨ, ਇਹ ਹੁੰਦਾ ਪੂਰਨ ਰੂਪ ਦੇ ਵਿੱਚ ਸਮਰਥਨ, ਇਹ ਇਹ ਹੁੰਦੀ ਹੈ ਅਸਲ ਜਿਹੜੀ ਆਪਾਂ ਕਹਿ ਲਈਏ ਵੀ ਸਮਰਥਨਦਾਰੀ। ਅੰਮ੍ਰਿਤਪਾਲ ਸਿੰਘ ਦੇ ਉੱਤੇ ਅੱਜ ਹਰ ਇੱਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਦੋ ਹਜ਼ਾਰ ਉੱਨੀ ਚ ਬੀਬੀ ਖਾਲੜਾ ਖਡੂਰ ਸਾਹਿਬ ਤੋਂ ਹਾਰੀ ਸੀ। ਮੇਰੀ ਬੇਨਤੀ ਹੈ ਕਿ ਖਡੂਰ ਸਾਹਿਬ ਵਾਲਿਓ, ਬੀਬੀ ਖਾਲੜਾ ਹਾਰ ਗਈ ਸੀ, ਵੇਖਿਓ ਕਿਤੇ ਅੰਮ੍ਰਿਤਪਾਲ ਸਿੰਘ ਨੂੰ ਨਾ ਹਰਾ ਦਿਓ ਕਿ ਇੱਕ ਦੂਜਾ ਦਾਗ ਆਪਣੇ ਮੱਥੇ ਤੇ ਲੈ ਲਓ। ਤੁਸੀਂ ਸਾਡੇ ਵੀਰ ਹੋ, ਭਰਾ ਹੋ, ਸਾਡੇ ਭੈਣ ਭਾਈ ਸਾਰੇ ਤੁਸੀਂ ਆਪਣੇ ਹੀ ਹੋ। ਕੋਸ਼ਿਸ਼ ਕਰੋ ਵੀ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਦਈਏ। ਸੋ ਮੈਨੂੰ ਸਮਝ ਨਹੀਂ ਆਉਂਦੀ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈ ਉਹ ਵਿਰਸਾ ਸਿੰਘ ਵਲਟੋਹਾ ਉੱਥੋਂ ਚੋਣ ਲੜ ਰਹੇ ਹੋਣਗੇ, ਪਰ ਉਹ ਸਮਰਥਨ ਮੰਗ ਰਹੇ ਨੇ, ਬਲਕਿ ਉੱਥੋਂ ਤਾਂ ਚਾਹੀਦਾ ਵੀ ਉੱਥੋਂ ਤਾਂ ਆਪਾਂ ਕੈਂਡੀਡੇਟ ਹੀ ਨਾ ਐਲਾਨੀਏ, ਸਮਰਥਨ ਦਈਏ ਅੰਮ੍ਰਿਤਪਾਲ ਸਿੰਘ ਨੂੰ ਪ੍ਰੋਪਰਲੀ, ਸਮਰਥਨ ਦਈਏ ਅੰਮ੍ਰਿਤਪਾਲ ਸਿੰਘ ਨੂੰ ਵੀ ਭਾਈ ਅਸੀਂ ਅੰਮ੍ਰਿਤਪਾਲ ਨੂੰ ਸਮਰਥਨ ਦਿੰਦੇ ਹਾਂ, ਅਸੀਂ ਆਪਦਾ ਕੈਂਡੀਡੇਟ ਨਹੀਂ ਐਲਾਨਾਂਗੇ, ਅਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਹਾਂ, ਅਸੀਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹਾਂ, ਅਸੀਂ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਚਾਹੁੰਦੇ ਹਾਂ, ਅਸੀਂ ਉਹਨਾਂ ਦੇ ਹੱਕ 'ਚ ਪ੍ਰਚਾਰ ਕਰਾਂਗੇ, ਆਪਦਾ ਪ੍ਰਚਾਰ ਨਹੀਂ ਅਸੀਂ ਕਰਨਾ। ਇੱਕ ਸੀਟ ਛੱਡ ਦਿਓ ਯਾਰ, ਤੁਸੀਂ ਇੱਕ ਸੀਟ ਨਹੀਂ ਛੱਡ ਸਕਦੇ।
ਇੱਕ ਸੀਟ ਅੰਮ੍ਰਿਤਪਾਲ ਸਿੰਘ ਲਈ ਨਹੀਂ ਰਾਖਵੀਂ ਕਰ ਸਕਦੇ ਤੁਸੀਂ? ਆਪਣੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਹਿਤੈਸ਼ੀ ਅਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆ, ਤੁਸੀਂ ਛੱਡ ਦਿਓ ਯਾਰ, ਇੱਕ ਇੱਕ ਸੀਟ ਤਾਂ ਘੱਟੋ ਘੱਟ ਛੱਡ ਦਿਓ। ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਿਤਾਉਣ ਲਈ ਉਹਨਾਂ ਦੇ ਨਾਲ ਹੰਭਲਾ ਮਾਰੋ ਖਾਮ, ਉਹਨਾਂ ਤੇ ਮੋਦੀ ਤੱਕ ਗੱਲ ਪਹੁੰਚੇ, ਅਮਿਤ ਸ਼ਾਹ ਵਰਗਿਆਂ ਤੱਕ ਗੱਲ ਪਹੁੰਚੇ ਵੀ ਪੰਜਾਬ ਦੇ ਵਿੱਚ ਖਡੂਰ ਸਾਹਿਬ ਇਹੋ ਜਿਹੀ ਸੀਟ ਹੈ ਜਿੱਥੇ ਦੇ ਲੋਕਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਗਲਤੀ ਕੀਤੀ ਸੀ, ਪਰ ਹੁਣ ਉਹਨਾਂ ਲੋਕਾਂ ਨੇ ਸੱਚ ਨੂੰ ਚੁਣਿਆ ਹੈ। ਜਿਨ੍ਹਾਂ ਤੇ ਐਨ ਐਸ ਏ ਲਾਇਆ ਉਹਨਾਂ ਲੋਕਾਂ ਨੇ ਉਹਨੂੰ ਚੁਣਿਆ, ਤੇ ਪਤਾ ਲੱਗ ਜੇ ਵੀ ਜੇ ਨਜਾਇਜ਼ ਕਰਾਂਗੇ ਤੇ ਨਜਾਇਜ਼ ਦਾ ਬਦਲਾ ਇਹ ਫਿਰ ਸਾਡੇ ਨਾਲ ਚੋਣਾਂ 'ਚ ਲੈਣਗੇ। ਇਹ ਲੋਕ, ਇਹ ਪੰਜਾਬ ਦੇ ਲੋਕ ਨੇ, ਇਹ ਅਣਖੀ ਲੋਕ ਨੇ, ਇਹ ਮਹਾਰਾਜਾ ਰਣਜੀਤ ਸਿੰਘ ਦੇ ਉਹ ਪੈਂਤਰਿਆਂ ਦੇ ਚੱਲੇ ਹੋਏ ਲੋਕ ਨੇ, ਇਹ ਗੁਰੂਆਂ ਪੀਰਾਂ ਦੇ ਉਹ ਬੱਚੇ ਨੇ ਜਿਨ੍ਹਾਂ ਨੇ ਕਦੇ ਸੱਚ ਤੋਂ ਮੂੰਹ ਨਹੀਂ ਮੋੜਿਆ। ਇਹਨਾਂ ਲੋਕਾਂ ਨੂੰ ਪਤਾ ਲੱਗ ਜੇ ਖਾਂ, ਇਹੋ ਜਿਹਾ ਕੰਮ ਕਰੋ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਖਡੂਰ ਸਾਹਿਬ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਜ਼ਰੂਰ ਪਹੁੰਚੋ, ਉਹਦੇ ਮਾਪਿਆਂ ਨਾਲ ਮੁਲਾਕਾਤ ਕਰੋ। ਸਾਰਿਆਂ ਦਾ ਧੰਨਵਾਦ ਕਰਦਾ। ਜੇਕਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਜਾਂਦੇ ਨੇ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਸ਼ਾਇਦ ਹੱਲ ਹੋ ਜਾਣਗੀਆਂ। ਪਾਰਲੀਮੈਂਟ ਦੇ ਵਿੱਚ ਉਹ ਮੁੱਦੇ ਵੀ ਗੂੰਜਣਗੇ ਜਿਨ੍ਹਾਂ ਦੇ ਸਿਰਾਂ ਤੇ ਸਰਕਾਰਾਂ ਤੇ ਬਣ ਗਈਆਂ, ਪਰ ਉਹ ਮੁੱਦੇ ਰੋਲ ਦਿੱਤੇ ਗਏ ਕਿਤੇ ਨਾ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।